ਪਿਆਰਿਓ, ਤੁਸੀਂ ਕਿਹਾ ਕਿ ਇੱਕ ਰੀਲ ਬਣਾ ਦਿਓ ਡਾਈਟ ਦੇ ਉੱਤੇ। ਲਓ ਜੀ, ਫਿਰ ਡਾਈਟ ਦੇ ਉੱਤੇ ਰੀਲ ਹਾਜ਼ਰ ਹੈ। ਤੇ ਇਸ ਰੀਲ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਗਰ ਤੁਸੀਂ ਆਪਣਾ ਬ੍ਰੈਕਫਾਸਟ, ਲੰਚ, ਡਿਨਰ ਵੀਗਨ ਭਾਵ ਪਲਾਂਟ ਬੇਸਡ ਕਰਨਾ ਹੈਗਾ ਤਾਂ ਕੀ ਕੁਝ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਬ੍ਰੈਕਫਾਸਟ ਦੇ ਵਿੱਚ ਤੁਸੀਂ ਸਮੂਦੀ ਲੈ ਸਕਦੇ ਹੋ ਜੀ। ਸਮੂਦੀ ਦੇ ਵਿੱਚ ਉਹਨੂੰ ਫਰੂਟ ਬੇਸ, ਉਹਦੇ ਵਿੱਚ ਨਾਲ ਐਵੋਕਾਡੋ ਐਡ ਕਰ ਲਓ। ਫਰੂਟ ਕਿਹੜੇ ਕਿਹੜੇ? ਸਪਿਨਚ ਬੇਸ ਰੱਖ ਲਓ, spinach, avocado, hemp seed, chia seeds। Chia seed about 2 ਚਮਚ ਇੱਕ ਗਲਾਸ ਦੇ ਵਾਸਤੇ ਚਾਹੀਦੇ ਹੁੰਦੇ ਇੱਕ ਇੱਕ ਜਣੇ ਦੇ ਵਾਸਤੇ। ਉਹ 2 ਚਮਚੇ ਪਾ ਕੇ ਗਲਾਸ ਦੇ ਵਿੱਚ ਥੋੜਾ ਪਾਣੀ ਪਾ ਕੇ ਘੋਲ ਕੇ ਰੱਖ ਦਿਓ। ਜਦੋਂ ਤੱਕ ਬਾਕੀ ਸਾਰਾ ਸਮਾਨ ਪਾਓਗੇ, ਚੀਆ ਸੀਡ ਫੁੱਲ ਜੂਗੇ, ਫਿਰ ਉਹ 'ਚ ਪਾ ਲਿਓ। ਇੱਕ ਅੱਧੀ ਖਜੂਰ ਵਿੱਚ ਪਾ ਲਿਓ, ਸਰਦੀ ਆਉਂਦੀ ਪਈ ਹੈ ਵੈਸੇ ਵੀ। ਤੇ ਵਿੱਚ ਪਾਈਨਐਪਲ ਜ਼ਰੂਰ ਪਾ ਲਿਓ, ਠੀਕ ਹੈ? ਜਿਹਨੂੰ ਕੇਲੇ ਪਸੰਦ ਹੈ ਉਹ ਪਾ ਲਿਓ, ਤੇ ਬਾਕੀ ਜੇ ਫਿਗਸ ਪਸੰਦ ਹੈ ਉਹ ਪਾ ਲਓ। ਜਿਹੜਾ ਵੀ ਫਰੂਟ ਪਸੰਦ ਹੈਗਾ, ਜਿਹੜਾ ਫਰੂਟ ਘਰ ਪਿਆ ਹੋਇਆ ਉਹ ਵਿੱਚ ਐਡ ਕਰ ਲਿਓ। ਮਿਕਸ ਕਰੋ ਪਾਣੀ ਦੇ ਨਾਲ, ਵਾਟਰ ਬੇਸਡ ਰੱਖਣੀ ਹੈਗੀ ਆਪਾਂ ਇਹ, ਠੀਕ ਹੈ ਜੀ? ਇਹ ਹੋ ਗਈ ਤੁਹਾਡੀ ਸਮੂਦੀ। ਤੁਹਾਨੂੰ ਜੂਸਸ ਪਸੰਦ ਨੇ, ਚੰਗੀ ਗੱਲ ਹੈ, ਪਰ ਜਿਹੜੀ ਸਮੂਦੀ ਹੈ ਉਹਦੇ ਵਿੱਚ ਫਾਈਬਰ ਵੀ ਹੁੰਦਾ ਹੈ, ਯਾਨੀ ਉਹਦੇ ਵਿੱਚ ਜ਼ਿਆਦਾ ਤੱਤ ਹੁੰਦੇ ਆ। ਸੋ ਮੇਕ ਸ਼ੋਰ ਕਰਨਾ ਕਿ ਆਪਾਂ ਜੋ ਕੁਝ ਕਰਦੇ ਪਏ ਚੰਗੀ ਸਿਹਤ ਵਾਸਤੇ ਕਰਦੇ ਪਏ ਹਾਂ, ਠੀਕ ਜੀ? ਅਗਲੀ ਚੀਜ਼, ਅਗਲੀ ਆਪਸ਼ਨ, ਮੂੰਗੀ ਦੇ ਦਾਲ ਦੇ ਆਟੇ ਦਾ ਚਿੱਲਾ ਜਾਂ ਪੂੜਾ। ਉਹ ਪਲੇਨ ਵੀ ਰੱਖ ਸਕਦੇ ਹੋ, ਉਹਦੇ ਵਿੱਚ ਪੁਦੀਨਾ, ਧਨੀਆ, ਸਬਜ਼ੀਆਂ ਜੋ ਐਡ ਕਰਨਾ ਕਰ ਸਕਦੇ ਹੋ। ਐਮਡੀਐਚ ਦੇ ਮਸਾਲੇ ਐਡ ਨਹੀਂ ਕਰਨੇ, ਠੀਕ ਜੀ? ਆਲਰਾਈਟੀ। ਵੇਸਣ ਦਾ ਪੂੜਾ ਜਾਂ ਵੇਸਣ ਦਾ ਚਿੱਲਾ ਬਹੁਤ ਸਿਹਤਮੰਦ ਹੈ ਉਹ ਵੀ। ਸੇਮ ਥਿੰਗ, ਸਬਜ਼ੀਆਂ ਐਡ ਕਰਨੀ ਹੈ ਕਰੋ, ਨਹੀਂ ਤਾਂ ਪਲੇਨ ਰੱਖ ਲਓ, ਸਿੰਪਲ ਧਨੀਆ ਪੁਦੀਨਾ ਉਹ ਐਡ ਕਰਕੇ। ਉਸ ਤੋਂ ਅਗਲੀ ਆਪਸ਼ਨ, ਚੀਆ ਸੀਡਸ ਪੁਡਿੰਗ। ਰਾਤ ਨੂੰ ਤੁਸੀਂ ਇੱਕ ਕੰਟੇਨਰ ਦੇ ਵਿੱਚ, ਇੱਕ ਡੱਬੇ ਦੇ ਵਿੱਚ ਅਬਾਊਟ ਇੰਨੇ ਸਾਰੇ, ਜਿੱਦਾਂ ਆਪਾਂ ਕਹਿ ਦਈਏ ਛੋਟਾ ਮੇਸਨ ਜਾਰ, ਉਹ 'ਚ ਪਾ ਕੇ ਉਹ 'ਚ ਇੰਨੇ ਸਾਰੇ ਥੱਲੇੋਂ 3 ਜਾਂ 4 ਚਮਚੇ ਚੀਆ ਸੀਡਸ ਹੋ ਗਏ। ਉਹਦੇ ਵਿੱਚ ਜੇ ਕਿਸ਼ਮਿਸ਼ ਵਗੈਰਾ ਉਦੋਂ ਪਾਣੀ ਹੈ ਪਾ ਸਕਦੇ ਹੋ, ਅਦਰਵਾਈਜ਼ ਸਿਰਫ ਓਟ ਮਿਲਕ ਜਾਂ ਸੋਏ ਮਿਲਕ ਜਾਂ ਆਮੰਡ ਮਿਲਕ ਕੋਈ ਵਿੱਚ ਪਾ ਕੇ, ਉੱਤੇ ਥੱਲੇ ਇੰਨੇ ਚੀਆ ਸੀਡਸ ਹੋ ਗਏ, ਉੱਤੇ ਇੰਨਾ ਉਹ ਦੁੱਧ ਹੋ ਗਿਆ, ਹਿਲਾ ਕੇ ਉਹਨੂੰ ਫ੍ਰਿਜ ਦੇ ਵਿੱਚ ਰੱਖ ਦਿਓ। ਸਵੇਰੇ ਉੱਠ ਕੇ ਉਹ 'ਚ ਜਿਹੜਾ ਫਰੂਟ ਐਡ ਕਰਨਾ ਕਰਿਓ, ਜੇ ਇਕੱਲਾ ਮੇਪਲ ਸਿਰਪ ਐਡ ਕਰਨਾ ਉਹ ਕਰਿਓ। ਬਹੁਤ ਵਧੀਆ ਸਿਹਤਮੰਦ ਹੈਗਾ ਇਹ ਬ੍ਰੈਕਫਾਸਟ। ਘਰ ਦੇ ਵਿੱਚ ਹਮੇਸ਼ਾ ਕੀਨਵਾ ਰੱਖੋ ਤੇ ਕੀਨਵਾ ਨੂੰ ਉਬਾਲ ਕੇ ਫ੍ਰਿਜ ਦੇ ਵਿੱਚ ਜ਼ਰੂਰ ਰੱਖਿਓ। ਰੀਜ਼ਨ ਬੀਇੰਗ, ਕੀਨਵਾ ਫਰੂਟ ਨਾਲ ਖਾਣਾ ਸਵੇਰੇ ਬ੍ਰੈਕਫਾਸਟ ਬਹੁਤ ਵਧੀਆ ਹੈ। ਘਰ ਵਿੱਚ ਜਿਹੜੀ ਵੀ ਦਾਲ ਸਬਜ਼ੀ ਬਣੀ ਹੋਈ ਹੈ, ਥੱਲੇ ਜਿਹੜੇ ਚੌਲ ਰੱਖਦੇ ਹੁੰਦੇ, ਚੌਲਾਂ ਵਾਂਗੂ ਕੀਨਵਾ ਰੱਖ ਕੇ ਉਹਦੇ ਤੇ ਦਾਲ ਸਬਜ਼ੀ ਪਾਓ, ਖਾਓ। Really quick and ready. ਦੁਪਹਿਰ ਨੂੰ ਕਾਲੇ ਛੋਲੇ, ਚਿੱਟੇ ਛੋਲੇ, ਭਾਵੇਂ ਰਾਜਮਾ, ਦਾਲਾਂ, ਸਬਜ਼ੀਆਂ, ਜਿਹੜੀ ਚੀਜ਼ ਖਾਣੀ ਹੈ ਖਾਓ, ਬੇਹੱਦ ਵਧੀਆ। ਰੋਟੀ ਅਵੋਇਡ ਕਰੋ, ਦੱਸਦੀ ਹਾਂ ਕਿਉਂ ਅਵੋਇਡ ਕਰਨੀ ਹੈ।
ਉਸ ਤੋਂ ਬਾਅਦ ਵਿੱਚ ਸਨੈਕ ਦੇ ਵਿੱਚ ਉਦੋਂ ਕੋਈ ਚਾਹ ਦੇ ਨਾਲ ਕੁਕੀ ਖਾਣੀ ਹੈ, ਉਦੋਂ ਸਨੈਕ 'ਚ ਖਾ ਲਓ ਸ਼ਾਮ ਨੂੰ। ਸਵੇਰੇ ਬ੍ਰੈਕਫਾਸਟ ਦੇ ਵਿੱਚ ਚਾਹ ਕੁਕੀਆਂ ਵਾਲੇ ਬ੍ਰੈਕਫਾਸਟ ਨਾ ਕਰਿਓ, ਅਦਰਵਾਈਜ਼ ਆ ਜੋ ਤੁਹਾਡੇ ਹਾਲ ਹੁੰਦੇ ਪਏ ਨੇ, ਹਨਾ, ਬੰਦਿਆਂ ਦੇ ਵਿੱਚ ਵੀ ਸਿਹਤ ਡਾਊਨ ਹੈਗੇ ਆ, ਵਾਲ ਝੜਦੇ ਪਏ ਆ, ਚਿਹਰੇ ਐਨ ਬੇਰੰਗੇ ਹੋਏ ਹੋਏ ਆ। ਐਵੇਂ ਕੁੜੀਆਂ ਦੇ ਵਿੱਚ ਪੀਰੀਅਡਸ ਦੀ ਪ੍ਰੋਬਲਮ ਹੈਗੀ ਹੈ, PCOS, PCOD, ਇਹ ਪ੍ਰੋਬਲਮਸ ਆਈਆਂ ਹੋਈਆਂ ਨੇ। ਕਿਉਂ? ਬ੍ਰੈਕਫਾਸਟ ਕਰਦੇ ਨਹੀਂ ਪਏ ਬਿਲਕੁਲ ਵੀ, ਇਜ਼ਨਟ it? ਸੋ ਇਹ ਕੰਮ ਨਹੀਂ ਕਰਨਾ। ਡਿਨਰ ਦੇ ਵਿੱਚ ਪੀਲੀ ਦਾਲ ਜਿਹੜੀ ਹੁੰਦੀ ਹੈ, ਮੂੰਗੀ ਮਸਰ ਦੀ ਦਾਲ, ਉਹਨੂੰ ਉਹ ਬਣਾਉਣ ਦੀ ਆਦਤ ਪਾਓ। ਰੀਜ਼ਨ, ਉਹ ਤੁਸੀਂ ਰਾਤ ਨੂੰ ਖਾ ਲਈ, ਭਾਵੇਂ ਕੀਨਵੇ ਦੇ ਨਾਲ ਖਾ ਲਓ, ਪਲੇਨ ਖਾ ਲਓ, ਜਿੱਦਾਂ ਮਰਜ਼ੀ ਖਾ ਲਓ, ਜਾਂ ਸੈਲਡ ਨਾਲ ਖਾ ਲਓ। ਜਿੰਨੀ ਬਚੀ ਉਹਨੂੰ ਆਟੇ 'ਚ ਗੁੰਨ ਲਓ। ਆਟਾ ਵੀ ਕਿਹੜਾ? ਇੱਕ ਮੁੱਠ ਕਣਕ ਦਾ, ਇੱਕ ਮੁੱਠ ਮੂੰਗੀ ਦਾ, ਇੱਕ ਮੁੱਠ ਬਾਜਰੇ ਦਾ, ਇੱਕ ਮੁੱਠ ਜਵਾਰ ਦਾ, ਇੱਦਾਂ ਸਾਰੇ ਮਿਕਸ ਕਰਕੇ ਉਹ 'ਚ ਦਾਲ ਪਾ ਕੇ, ਪਾਣੀ ਪਾਉਣ ਦੀ ਲੋੜ ਨਹੀਂ ਪੈਣੀ, ਦਾਲ ਪਾ ਕੇ ਗੁੰਨ ਲਓਗੇ। ਹਾਂ, ਉਸ ਆਟੇ ਦੇ ਵਿੱਚ ਸਪਿਨਚ, ਪਾਲਕ ਪਾ ਲਓ, ਜੇ ਆਲੂ ਹੈਗੇ ਉਬਲੇ ਹੋਏ ਪਏ ਹੋਏ ਉਹ ਪਾ ਲਓ, ਰੋਟੀ ਸੌਫਟ ਹੋ ਜਾਊਗੀ। ਠੀਕ ਹੈ। ਹੋਰ ਕੋਈ ਜਿਹੜੇ ਮਸਾਲੇ ਮਸੂਲੇ ਵਿੱਚ ਪਾਉਣੇ ਆ, ਜਵੈਣ ਹੋ ਗਈ ਥੋੜ੍ਹੀ ਜਿਹੀ, ਜੀਰਾ ਭੁੱਜਿਆ ਹੋਇਆ ਹੋ ਗਿਆ, ਇਹ ਚੀਜ਼ਾਂ ਐਡ ਕਰਨੀ ਹੈ, ਇਹ ਕਰਿਓ। ਤੇ ਇਹਦੇ ਨਾਲ ਜਿਹੜੀ ਨੈਕਸਟ ਮਾਰਨਿੰਗ ਤੁਹਾਡਾ ਉਸ ਤੋਂ ਅਗਲੇ ਦਿਨ ਦਾ ਤੁਹਾਡਾ ਬ੍ਰੈਕਫਾਸਟ ਇਹ ਰੈਡੀ ਹੋ ਗਿਆ। ਸੀ ਕਿੰਨਾ ਈਜ਼ੀ ਹੈਗਾ ਪਲਾਂਟ ਬੇਸਡ ਫੂਡ ਖਾਣਾ। ਤੁਹਾਡਾ ਦਿਨ ਵੀ ਬਹੁਤ ਵਧੀਆ, ਸਿਹਤ ਬਹੁਤ ਵਧੀਆ, ਤੇ ਫਿਰ ਤੁਸੀਂ ਕਿਸੇ ਜੀਵ ਨੂੰ ਦੁਖੀ ਵੀ ਨਹੀਂ ਕੀਤਾ ਹੋਇਆ, ਤੁਹਾਡੀ ਕੌਨਸ਼ੀਅਸ ਵੀ ਕਲੀਅਰ ਹੈ। ਇੱਕ ਤੁਹਾਡੀ ਕੌਨਸ਼ੀਅਸ ਕਲੀਅਰ ਹੈਗੀ ਹੈ, ਲਾਈਕ ਆਤਮਾ ਦੇ ਉੱਤੇ ਕੋਈ ਬੋਝ ਨਹੀਂ। ਦੂਜਾ, ਤੁਹਾਡੇ ਸਰੀਰ ਦੇ ਅੰਦਰ ਐਸਿਡਿਟੀ, ਇਨਫਲੇਮੇਸ਼ਨ, ਬਿਮਾਰੀਆਂ ਇਹ ਨਹੀਂ ਗਈਆਂ, ਇਜ਼ਨਟ it? ਹੁਣ ਤੁਸੀਂ ਅਗਰ ਦੇਖੋ, ਜੋ ਕੋਲੇਸਟ੍ਰੋਲ ਹੈਗਾ ਆ, ਇਹਦੇ ਮੈਕਸਿਮਮ ਸਭ ਤੋਂ ਵੱਡਾ ਰੀਜ਼ਨ ਕੀ ਹੈਗਾ ਆ? ਆਹੀ ਜਿਹੜਾ ਐਨੀਮਲ ਪ੍ਰੋਟੀਨ, ਐਨੀਮਲ ਫੈਟ ਜਿਹੜਾ ਹੈਗਾ, ਇਹ ਇਹਦਾ ਰੀਜ਼ਨ ਹੈ। ਜਿਹੜੀ ਆਰਥਰਾਈਟਿਸ ਵਗੈਰਾ ਹੈਗਾ ਇਸ ਵੇਲੇ, ਦੁੱਧ, ਆਲਰਾਈਟ, ਐਸਿਡਿਟੀ, ਆਹੀ ਸਾਰਾ ਜਾਨਵਰਾਂ ਤੋਂ ਜਿਹੜਾ ਸਾਰਾ ਕੁਝ ਬਣਿਆ ਹੋਇਆ। ਸੋ ਪਿਆਰਿਓ, ਅਗਰ ਸਿਹਤ ਚਾਹੀਦੀ ਹੈ, ਜਾਨਵਰਾਂ ਤੋਂ ਬਣੀਆਂ ਚੀਜ਼ਾਂ ਤੋਂ ਪਾਸੇ ਹੋਵੋ, ਸਿਹਤ ਚੰਗੀ ਰਹੂਗੀ। ਜੇ ਖਾਣੀਆਂ ਨੇ, ਤੁਹਾਡੀ ਮਰਜ਼ੀ ਹੈ, ਬਿਮਾਰ ਹੋਣਾ ਹੋ, ਡਾਕਟਰਾਂ ਨੂੰ ਜਾ ਕੇ ਪੈਸੇ ਦਿਓ। ਸਿਹਤ ਚਾਹੀਦੀ ਹੈ, ਜੋ ਮੈਂ ਡਾਈਟ ਦੱਸਦੀ ਪਈ ਹਾਂ, ਇਹ ਕਰ ਲਓ, ਸਿਹਤ ਬਹੁਤ ਵਧੀਆ ਰਹੂਗੀ। ਬਾਕੀ ਘਰੇ ਵੀ ਬਣਾ ਸਕਦੇ ਹੋ, ਪਲਾਂਟ ਮਿਲਕ ਜਿਹੜਾ ਹੁੰਦਾ, ਬਦਾਮਾਂ ਦਾ ਦੁੱਧ, ਓਟ ਮਿਲਕ, ਇਹ ਸਾਰੇ ਘਰ ਬਣ ਜਾਂਦੇ ਆ, ਬਹੁਤ ਸੌਖੇ, ਬੜੇ ਈਜ਼ੀ। ਠੀਕ ਹੈ ਜੀ। ਕਿਸੇ ਅਗਲੀ ਰੀਲ ਦੇ ਵਿੱਚ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਅੱਜ ਜੋ ਦੱਸਿਆ ਹੈਗਾ, ਇਹਨੂੰ ਬਸ ਪੱਲੇ ਬੰਨ੍ਹ ਲਓ ਤੇ ਆਪਣੀ ਡਾਈਟ ਠੀਕ ਕਰੋ। ਸਵੇਰੇ ਚਾਹ ਕੁੱਕੀਆਂ ਦੇ ਕੰਮ ਬੰਦ ਕਰੋ, ਸਮਝਿਆ ਜੀ? ਸੌਣ ਤੋਂ ਪਹਿਲਾਂ ਕੈਮੋਮਾਈਲ ਟੀ ਜ਼ਰੂਰ ਪੀਆ ਕਰੋ, ਸਵੇਰੇ ਉੱਠ ਕੇ ਵੀ ਪੀਣੀ ਆ ਉਹ ਪੀਓ। ਔਰ ਐਸਿਡਿਟੀ ਦਾ ਘਰ ਜਿਹੜੀ ਚਾਹ ਬਣਾਉਂਦੇ ਹੁੰਦੇ ਹੋ ਘਰੇ, ਉਬਾਲ ਉਬਾਲ ਕੇ, ਉਬਾਲ ਉਬਾਲ ਕੇ ਤੇ ਮੱਤ ਮਾਰ ਕੇ, ਇਹ ਬੰਦ ਕਰੋ। ਚਿੱਟੀ ਖੰਡ ਯੂਜ਼ ਕਰਨੀ ਬੰਦ ਕਰੋ, ਉਹ ਜਿਹੜੀ ਪ੍ਰੋਸੈਸ ਸ਼ੂਗਰ ਹੁੰਦੀ ਹੈ। ਬਾਕੀ ਆਟਾ ਕਿਉਂ ਨਹੀਂ ਯੂਜ਼ ਕਰਨਾ? ਕਿਉਂਕਿ ਜਿਹੜੀ ਹੁਣ ਕਣਕ ਹੈ ਬਹੁਤ ਹਾਈਬ੍ਰਿਡ ਹੈ, ਇਹ ਸਿਰਫ ਤਾਂ ਸਿਰਫ ਤੁਹਾਨੂੰ ਡਾਇਬੀਟੀਜ਼ ਕਰਦੀ ਹੈ। ਤੇ ਨਾਲੇ ਜਿਹਨੂੰ ਕਿਸੇ ਨੂੰ ਟੰਮੀ ਦੀ ਸ਼ਿਕਾਇਤ ਹੈ ਵੀ ਟੰਮੀ ਜੀ ਬੜੀ ਮੋਟੀ ਹੋ ਗਈ ਹੋਈ ਹੈ, ਆਟਾ ਛੱਡ ਕੇ ਦੇਖਿਓ, ਤੁਹਾਡੀ ਟੰਮੀ ਅੰਦਰ ਚਲ ਜੂਗੀ ਬਹੁਤ ਛੇਤੀ। ਆਲਰਾਈਟ ਜੀ, ਓਕੇ, ਇੰਜੋਏ ਇਸ ਡਾਈਟ।